ਤਾਨਿਆ ਬੇਟਾ ਜਿਹੜੇ ਸਿੱਖੇ ਆ ਸ਼ਬਦ ਕਿੱਥੋਂ ਸਿੱਖੇ ਆ ਅਸੀਂ ਸਕੂਲੋਂ ਹੀ ਸਿੱਖਿਆ ਸਾਨੂੰ ਅਰਦੀਪ ਅਕਸਰ ਨੇ ਸਿਖਾਇਆ ਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਆ ਸਲੇਟ ਲੈਵਲ ਤੇ ਅਸੀਂ ਸੰਗਰੂਰ ਗਏ ਸੀ ਸ਼ਬਦ ਗਾਇਨ ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ ਤੇ ਸ਼ਬਦ ਬੋਲਿਆ ਸੀ ਬਾਜੰਦੇ ਬਲੇ ਨਿਸ਼ਾਨੀਆਂ ਗਏ ਤੇਲ ਦੀ ਮਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ ਕੁਝ ਬਣਾਓ ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ ਸ਼ਬਦ ਇਹ ਸਕੂਲੋਂ ਸਿੱਖੇ ਹਾਂਜੀ ਸਰ ਨੇ ਸਿਖਾਏ ਪੜਾਈ ਘਰ ਆ ਕੇ ਕਰ ਲਈਦੀ ਸੀ ਸ਼ਬਦ ਸਕੂਲੋਂ ਸਿੱਖ ਲਿਆ ਕਿੰਨੇ ਬੱਚੇ ਇਹਦਾ ਸਾਡੇ ਪੰਜ ਬੱਚੇ ਸੀ ਇੱਕ ਹਰਮੋਨੀਅਮ ਤਬਲੇ ਵਾਲਾ ਤੇ ਤਿੰਨ ਸੀ ਜਿੱਥੇ ਦੀ ਕੰਪੀਟੀਸ਼ਨ ਕਰੂਗੇ ਸਾਡੇ ਨਾਲ ਕਿੰਨੇ ਮਤਲਬ ਕੰਪੀਟੀਸ਼ਨ ਕਰਦੇ ਹਾਂ ਹੈਗੇ ਸੀ ਉੱਥੇ ਜ਼ਿਆਦਾ ਹੀ ਸੀ ਬੇਟਾ ਨਾਮ ਕੀ ਦਾ ਮਾਨਿਆ ਬੇਟਾ ਇਹ ਸ਼ਬਦ ਜਿਹੜੇ ਕਰਦਾ ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿਸ ਕੀ ਦਾ ਸੰਗਰੂਰ ਹੋਇਆ ਸੀ ਕੰਪੀਟੀਸ਼ਨ ਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ ਸ਼ਬਦ ਜਲਨ ਥਲਨ ਬਸੂਦ ਗਗਨ ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ ਮਮੀ ਕਹਿੰਦੇ ਸੀ ਕਿ ਸਾਡਾ ਰੱਬ ਹੈ ਅਸਤ੍ਰ ਨੂੰ ਸੁੰਦਰ ਰੂਪੀ ਕਰਨਾ ਤੇ ਆਪਣੀ ਸ਼ਕਤੀ ਨਹੀਂ ਸਿੱਖਣੀ ਇਸ ਤਰ੍ਹਾਂ ਕਰ ਸਕੂਲ 'ਚ ਸ਼ਬਦ ਸੈਕਲਿਦਾ ਹੀ ਤੇ ਘਾਰਾ ਕੇ ਪੜ੍ਹ ਲੀਦਾ ਸੀ ਚਾਹੀ ਸੀ ਬਹੁਤ ਖੁਸ਼ੀ ਹੈ ਜੀ ਮੈਨੂੰ ਤੇ ਇੰਨਾ ਲੱਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਸਲਾਵਲ ਤੱਕ ਪਹੁੰਚ ਸਕਦੀਆਂ ਨੇ ਇਹਨਾਂ ਦੇ ਸਰ ਸੀਗੇ ਹਰਦੀਪ ਸਿੰਘ ਸਰ ਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ ਇਹ ਬੜੀ ਅੱਗੇ ਜਾਣਗੀਆਂ ਫਿਰ ਫਸਟ ਟਾਈਮ ਮਤਲਬ ਇੱਕ ਸਕੂਲ ਚ ਕੰਪੀਟੀਸ਼ਨ ਹੋਇਆ 10 ਸਕੂਲ ਦੇ ਬੱਚੇ ਆਏ ਹੋਏ ਸੀ ਅਦੋਂ ਇਹ ਸੈਕੰਡ ਆਈਆਂ ਫਿਰ ਮੈਨੂੰ ਥੋੜਾ ਹੋਇਆ ਕਿ ਨਹੀਂ ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਝ ਕਰ ਸਕਦੀਆਂ ਨੇ ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐਜ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ ਪਹਿਲੇ ਆਨਲਾਈਨ ਹੋਇਆ ਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਰਸਟ ਆਈਆਂ ਨੇ ਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ ਕੱਲ ਫਿਰ ਲਾਈਵ ਉਥੇ ਹੋਇਆ ਪ੍ਰੋਗਰਾਮ ਤੇ ਉਹਦੇ ਵਿੱਚ ਇਹ ਫੇਰ ਇਹਨਾਂ ਦੀ ਫਰਸਟ ਪੋਜੀਸ਼ਨ ਆਈ ਹੈ ਤੇ ਕਾਫੀ ਸਕੂਲਾਂ ਦੇ ਬੱਚੇ ਸੀ ਕਾਫੀ ਬੱਚਾ ਸੀਗਾ ਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜਾ ਕੋਈ ਸਾਲ ਦੋ ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ ਗਾਣੇ ਲੱਗੇ ਇਹਨਾਂ ਨੇ ਗੁੰਗੁਣਾਣੇ ਤੇ ਇਹਨਾਂ ਨੂੰ ਮਤਲ ਤੇ ਬੋਲਦੀਆਂ ਰੰਧੀਆਂ ਨੇ ਗਾਣੇ ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ ਜਿੱਦਾਂ ਕੋਈ ਐਨੂਅਲ ਫੰਕਸ਼ਨ ਤੇ ਬੋਲਿਆ ਮਤਲਬ ਹਲੇ ਸਟਾਰਟਿੰਗ ਹੀ ਆ ਲਿਖ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ ਜ਼ਿਆਦਾ ਨਹੀਂ ਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ ਬਸ ਟੀਵੀ 'ਚ ਦੇਖ ਗਈ ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ ਬਾਕੀ ਹੋਰ ਨਹੀਂ ਕਿਤੋਂ ਨਾਲ ਸਿੱਖਿਆ ਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਪ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਤੇ ਸਿਲੈਕਟ ਹੋ ਗਏ ਸੀ ਪਰ ਉਹ ਗਏ ਨਹੀਂ ਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ ਮੇਰੀ ਕੀ ਬਣਾਉਣਾ ਜਾਂਦਾ ਇਹ ਵੀਡੀਓ ਮੈਂ ਤੇ ਚਾਹਨੀ ਆ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵਾ ਕੋਈ ਨੋਲੇਜ ਨਹੀਂ ਹੈਗੀ ਅਸੀਂ ਚਾਹਨੇ ਆ ਕਿ ਇਸ ਫੀਲਡ 'ਚ ਆਪਣਾ ਨਾਮ ਕਮਾਣ ਨਾਲ ਸਾਡਾ ਵੀ ਨਾਮ ਰੋਸ਼ਨ ਕਰਨ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ ਤੇ ਅਸੀਂ ਤੇ ਆਹੀ ਚਾਹਨੇ ਆ ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਲੱਗਦਾ ਨਹੀਂ ਬਈਆਂ ਨੂੰ ਕੋਈ ਇੱਥੇ ਹੰਗਲ ਕਰੇਗਾ ਹਾਂਜੀ ਹਾਂਜੀ ਲੱਗਦਾ ਤੇ ਆ ਮਾਈ ਜਾਲੀ ਤੇਰੇ ਸੁੱਖੀ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲਾਂ ਵੀ ਕਰੋ ਨਾ ਕੁਝ ਥੋੜੀ ਬੋਲੀ ਇਹਦੇ ਵਿੱਚ ਨਾ ਹਰਦੀਪ ਸਿੰਘ ਦਾ ਨਾਮ ਜਰੂਰ ਲਿਓ ਮਤਲਬ ਜਿਹਨੇ ਸਿਖਾਇਆ ਐਡਾ ਵਧੀਆ ਪੁੱਛੇ ਕਿ ਉਹ ਬੋਲਣ ਚ ਬਿਲਕੁਲ ਲੱਗਾਂਗੇ ਹੋਰ ਵੀ ਥੋੜਾ ਵਧੀਆ ਹੋਊਗਾ ਕੁਝ ਨਾ ਪਹਿਲਾਂ ਦਾ ਹੁੰਦਾ ਸੀ ਜੇ चाहता yes. <s Elliott> है <laughs> ਉਹ ਵੀ ਅਚਾਨਕ ਹੋਈ ਇਹ ਤੇ ਫਿਰ ਥੋੜਾ ਜਿਹਾ ਹੋਇਆ ਦੇਖਿਆ ਉਹਦੇ ਬਾਅਦ ਫਿਰ ਜਦੋਂ ਆਨਲਾਈਨ ਬਣਾਇਆ ਉਹਦੇ ਚੇਪਸਟ ਆ ਗਏ ਪੂਰੇ ਸਾਡਾ ਚਿੜੀਆਂ ਦਾ ਚੰਬਾ Siriya da chamba. ചിടിയ ചുബ